ਜਦੋਂ ਕਿਸਾਨਾਂ ਵਾਲੇ ਕਾਨੂੰਨ ਬਣ ਰਹੇ ਸੀ ਜੋ ਲੱਗੇ ਕਾਨੂੰਨਾਂ ਦੀ ਤਾਰੀਫ਼ ਕਰਨ ਬਹੁਤ ਵਧੀਆ ਕਾਨੂੰਨ ਨੇ ਕਮਾਲ ਦੇ ਕਾਨੂੰਨ ਨੇ ਇਹ ਤਾਂ ਕਮਾਲ ਹੀ ਹੋ ਜਾਊ ਕਿ ਪ੍ਰਵਾਹ ਨਾ ਕਰੋ ਜਦੋਂ ਪਤਾ ਲੱਗਿਆ ਕਿਸਾਨਾਂ ਦਾ ਅंदोलਨ ਵੱਟਾ ਹੁੰਦਾ ਜਾ ਰਿਹਾ ਹੈ ਅਸੀਬਾ ਦੇ ਕੇ ਕਹਿੰਦੇ ਬਹੁਤ ਮਾਰੇ ਕਾਨੂੰਨ ਨੇ ਬਹੁਤ ਤਾਂ ਬਹੁਤ ਬਈ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ ਤੇ ਇਧਰ ਨੂੰ ਹੱਕ ਲਓ ਕਦੇ ਇਧਰ ਨੂੰ ਹੱਕ ਲਓ ਕਿ ਕਿਸਾਨ ਕਹਿੰਦੇ ਦਿੱਲੀ ਦੇ ਮਾਲਕ ਤੁਸੀਂ ਸੀ ਤੁਸੀਂ ਸਾਨੂੰ ਕਿੱਲੀ ਨਹੀਂ ਵੜਨ ਦਿੱਤਾ ਪਿੰਡਾਂ ਦੇ ਮਾਲਕਾ ਸੀ ਇਹਨਾਂ ਤੁਹਾਡੇ ਪਿੰਡਾਂ 'ਚ ਨਹੀਂ ਵੜਦੇ ਆ ਜਦੋਂ ਕਿਸਾਨਾਂ ਵਾਲੇ ਕਾਨੂੰਨ ਬਣ ਰਹੇ ਸੀ ਬੀਬਾ ਜੀ ਕਿੱਥੇ ਸੀ ਉਹ ਕੈਬਨਟ ਦੇ ਵਿੱਚ ਬੈਠੇ ਸੀਗੇ ਉੱਥੇ ਹਾਮੀ ਭਰੀ ਐ ਕਿ ਪੰਜਾਬ ਦੀ ਪਰਵਾਹ ਨਾ ਕਰੋ ਅਸੀਂ ਆਪ ਹੀ ਠੀਕ ਕਰ ਲਾਂਗੇ ਤਿੰਨ ਮਹੀਨੇ ਸਾਰਾ ਟੱਬਰ ਸਣੇ ਸਵਰਗ ਵਾਸੀ ਬਾਦਲ ਸਾਹਿਬ ਜੋ ਲੱਗੇ ਕਾਨੂੰਨਾਂ ਦੀ ਤਾਰੀਫ ਕਰਨ ਬਹੁਤ ਵਧੀਆ ਕਾਨੂੰਨ ਨੇ ਕਮਾਲ ਦੇ ਕਾਨੂੰਨ ਨੇ ਇਹ ਤਾਂ ਕਮਾਲ ਹੀ ਹੋ ਜਾਊਗੀ ਪ੍ਰਵਾਹ ਨਾ ਕਰੋ ਜਦੋਂ ਪਤਾ ਲੱਗਿਆ ਕਿਸਾਨਾਂ ਦਾ ਅੰਦੋਲਨ ਵੱਡਾ ਹੁੰਦਾ ਜਾ ਰਿਹਾ ਹੈ ਅਸਤੀਫਾ ਦੇ ਕੇ ਕਹਿੰਦੇ ਬਹੁਤ ਮਾੜੇ ਕਾਨੂੰਨ ਨੇ ਬਹੁਤ ਤਾਂ ਬਹੁਤ ਭਈ ਇਹ ਤਾਂ ਮਾਰ ਯਾਰ ਕਮਾਲ ਹੈ ਕਦੇ ਮਰ ਜਾ ਚਿੜੀਏ ਕਦੇ ਜੋਂ ਜਾ ਚਿੜੀਏ ਅਈ ਤੁਹਾਡੇ ਪਿੱਛੇ ਲੱਗੇ ਆ ਸਾਨੂੰ ਭੇਡਾਂ ਬੱਕਰੀਆਂ ਸਮਝੇ ਤੁਸੀਂ ਤੇ ਇਧਰ ਨੂੰ ਹੱਕ ਲੋ ਕਹਿੰਦੇ ਇਧਰ ਨੂੰ ਹੱਕ ਲੋ ਉਸ ਤੋਂ ਬਾਅਦ ਫੇਰ ਹੋਣ ਲੱਗੇ ਸੀ ਭਾਜਪੀ ਨਾਲ ਤਕਰਨ ਉਹ ਤਾਂ ਗੱਲ ਕਰੋ ਉਹਨਾਂ ਨੇ ਨਹੀਂ ਕੀਤਾ ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਮਨਤਾ ਕਰਨ ਵਾਲੀ ਮੈਨੂੰ ਤਾਂ ਪਤਾ ਲੱਗਦਾ ਰਹਿੰਦਾ ਪੈਰੀ ਪੈ ਜਾਂਦੇ ਉੱਥੇ ਜਾ ਕੇ ਕਿਵੇਂ ਨਾ ਕਿਵੇਂ ਬਚਾ ਲਵਾਂ ਕਿਵੇਂ ਨਾ ਕਿਵੇਂ ਬਚਾ ਲਵਾਂ ਵੀਰੋ ਉਹ ਭਾਜਪੀ ਵਾਲੇ ਕਹਿੰਦੇ ਸਾਡੇ ਵਾਲੇ ਪਤੀਲੇ 'ਚ ਤਾਂ ਆਪ ਨਹੀਂ ਦਾਲ ਹੈਗੀ ਤੂੰ ਸਾਥ ਹੋਂਦਾਰੀ ਮੰਗਣਾਗੇ ਸੰ ਤਾਂ ਆਪ ਨਹੀਂ ਲੋਕ ਟਿਕਣ ਦਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਕਿਸਾਨਾਂ ਨੇ ਸਿੱਧਾ ਕਹਤਾ ਮੈਂ ਤਾਂ ਟੀਵੀ ਤੇ ਵੀ ਕਹਤਾ ਇਹ ਗੱਲ ਕਿ ਕਿਸਾਨ ਕਹਿੰਦੇ ਦਿੱਲੀ ਦੇ ਮਾਲਕ ਤੁਸੀਂ ਸੀ ਤੁਸੀਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ ਪਿੰਡਾਂ ਦੇ ਮਾਲਕਾ ਸੀ ਹਾਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦਾ ਸਿੱਧਾ ਇਹ ਸਾਹਿਬ ਹੈ ਸਿੱਧਾ ਇਹ ਸਾਹਿਬ ਹੈ ਲੈਣੇ ਨੂੰ ਦੇਣੇ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਇਹਦਾ ਸਿੱਧਾ ਇਹ ਸਾਹਿਬ ਹੈ ਸੋ ਵੀਰੋ ਇਹ ਸਭ ਦੋਸ਼ੀ ਨੇ ਇਹਨਾਂ ਨੇ ਕਿਸੇ ਕਿਸਾਨ ਕਿਸੂਨ ਨਾਲ ਕੋਈ ਨਹੀਂ ਲੈਣਾ ਦੇਣਾ ਇਹਨਾਂ ਦਾ ਇਹਨੂੰ ਆਪਣੀ ਕੁਰਸੀ ਬਚਾਉਣੀ ਚਾਹੀਦੀ